ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ YouTube channel ਤੇ। ਤੇ ਮੌਸਮ ਸਾਡੇ ਵੀ ਖਰਾਬ ਹੋਇਆ ਵਿਆ, ਬੱਦਲਵਾਈ ਹੋਈ ਹੈ। ਪਹਿਲਾਂ ਤਾਂ ਬੜੀ ਧੁੱਪ ਧੱਪ ਲੱਗਦੀ ਰਹੀ ਤੇ ਕਾਫੀ ਲੋਕਾਂ ਨੂੰ ਫਲੂ ਵਗੈਰਾ ਵੀ ਹੋਇਆ ਵਿਆ, ਕਿਉਂਕਿ ਇਹ ਸਾਰੇ ਕਿਤੇ ਹੀ ਆ, ਧਿਆਨ ਰੱਖਣਾ ਚਾਹੀਦਾ। ਇਹ ਆਉਂਦੀ ਜਾਂਦੀ ਠੰਡ 'ਚ ਮਾਰ ਕਰਦੀ ਆ। ਤੇ ਵੈਸੇ ਤਾਂ ਫਰਕ, ਮੈਨੂੰ ਵੀ ਥੋੜ੍ਹਾ ਕੋਲਡ ਹੋਇਆ ਵਿਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਜਸਪ੍ਰੀਤ ਕੱਟਦੀ ਪਈ ਆ ਸੂਟ, ਤੁਹਾਨੂੰ ਦਿਖਾਉਂਦੇ ਆ। ਤੇ ਜਸਪ੍ਰੀਤ ਸੂਟ ਕੱਟਦੀ ਪਈ ਆ, ਛੋਟੀ ਜਿਹੀ ਬੱਚੀ ਦਾ ਕਿਸੇ ਦਾ ਸੂਟ ਆਇਆ ਇਹ। ਦੇਖੋ, ਸੋਹਣਾ ਬਹੁਤ ਆ, ਕੱਪੜਾ ਬਹੁਤ ਸੋਹਣਾ। ਇਹ ਸਿੰਥੈਟਿਕ ਦੇ ਵਿੱਚ ਆ ਤੇ ਕੱਟ ਵਰਕ ਆ ਥੱਲੇ, ਸਾਰਾ ਥਰੈਡ ਵਰਕ ਆ ਇਹ, ਜਿੰਨਾ ਵੀ ਇਹ ਥਰੈਡ ਵਰਕ ਆ। ਬਹੁਤ ਸੋਹਣਾ ਸੂਟ ਤੇ ਨਾਲ ਇਹਦੇ ਪਲੇਨ ਸਲਵਾਰ ਆ। ਤੇ ਕਿਸੇ ਪਾਕਿਸਤਾਨੀ ਬੱਚੀ ਦਾ ਸੂਟ ਆ ਤੇ ਉਹ ਪਸੰਦ ਕਰਦੇ ਆ ਕਿ ਤੁਹਾਡੀਆਂ ਪਟਿਆਲਾ ਸਲਵਾਰਾਂ, ਤੇ ਇਹ ਪਾਕਿਸਤਾਨੀਆਂ ਭੈਣਾਂ ਤੋਂ ਨਹੀਂ ਪਟਿਆਲਾ ਸਲਵਾਰਾਂ ਬਣਦੀਆਂ ਤੇ ਉਹਨਾਂ ਨੂੰ ਬੜੀ ਰੀਝ ਆ ਕਿ ਸਾਡੀ ਬੇਟੀ ਚਾਹੁੰਦੀ ਆ ਕਿ ਮੈਂ ਪਟਿਆਲਾ ਸਲਵਾਰ ਪਾਉਣੀ ਆ, ਤੇ ਫਿਰ ਉਹ ਆਪਾਂ ਬਣਾ ਕੇ ਦੇਣ ਲੱਗੇ ਆ। ਅੱਜ ਬਣਾ ਕੇ ਦੇਵਾਂਗੇ ਇਹਨਾਂ ਨੂੰ। ਤੇ ਬਹੁਤ ਭੈਣਾਂ ਨੂੰ, ਪਾਕਿਸਤਾਨਾਂ ਨੂੰ ਸ਼ੌਂਕ ਆ ਕਿ ਪਟਿਆਲਾ ਸਲਵਾਰਾਂ ਦਾ, ਤੇ ਆਪਣੇ ਤੋਂ ਬਹੁਤ ਭੈਣਾਂ ਬਣਵਾਉਂਦੀਆਂ ਵੀ ਪਟਿਆਲਾ ਸਲਵਾਰਾਂ। ਕਰੋ ਦਰਸ਼ਨ ਗੁਰੂ ਸਾਹਿਬ ਜੀ ਦੇ। ਚਲੋ ਚੱਲਦੇ ਆ ਰਸੋਈ ਦੇ ਵਿੱਚ, ਸਵੇਰ ਦਾ ਖਾਣਾ ਦਾਣਾ ਬਣਾਉਂਦੇ ਆ। ਆਵਾਜ਼ ਜੀ ਕਾਫੀ ਭਾਰੀ ਹੋਈ ਪਈ ਆ, ਹਾਸਾ ਆਉਂਦਾ ਆਪਦੇ ਆਪ ਤੇ, ਆਵਾਜ਼ ਕਿੱਦਾਂ ਹੋਈ ਪਈ ਆ। ਤੇ ਬਣਾਉਂਦੇ ਆ ਖਾਣਾ ਸਵੇਰ ਦਾ। ਆ ਲੈ ਲਈਆਂ ਆਪਾਂ ਸਬਜ਼ੀਆਂ, ਬਰੋਕਲੀ, ਤਿੰਨ ਕਲਰ ਦੀ ਸ਼ਿਮਲਾ ਮਿਰਚ, ਪਿਆਜ਼, ਬੰਦ ਗੋਭੀ। ਇਹ ਲੈ ਲਈਆਂ ਆਪਾਂ ਵੜੀਆਂ ਸੋਆਬੀਨ ਦੀਆਂ। ਤੇ ਇੱਧਰ ਆਪਾਂ ਮਕਰੋਨੀ ਬਣਾਵਾਂਗੇ ਅੱਜ। ਆਪਾਂ ਬੋਇਲ ਕਰਕੇ ਰੱਖ ਲਈ, ਬਸ ਇਹਨੂੰ ਹੁਣ ਆਪਾਂ ਛਾਨਣਾ ਹੀ ਆ। ਬੋਇਲ ਕਰਕੇ ਰੱਖ ਲਈ, ਦੇਖੋ ਕਿੰਨੀ ਸੋਹਣੀ। ਅੱਗੇ ਆਪਾਂ ਇੱਕ ਮਕਰੋਨੀ ਦੀ ਵੀਡੀਓ ਪਾਈ ਸੀ ਸਬਜ਼ੀ ਬਣਾ ਕੇ, ਬਹੁਤ ਭੈਣ ਭਰਾਵਾਂ ਨੇ ਪਿਆਰ ਦਿੱਤਾ। ਤੇ ਅੱਜ ਲੰਚ ਦੇ ਵਿੱਚ ਬਣਾਉਂਦੇ ਆ ਮਕਰੋਨੀ। ਇੱਕ ਪਾਵਾਂਗੇ ਮਸ਼ਰੂਮ ਦੀ ਕਰੀਮ, ਮਸ਼ਰੂਮ ਵਾਲੀ ਕਰੀਮ ਪਾਵਾਂਗੇ, ਇੱਕ ਡੱਬੀ ਆਪਾਂ ਇਹ ਪਾਵਾਂਗੇ। ਹਾਂਜੀ, ਆਪਾਂ ਜਿਹੜਾ ਮਸਾਲਾ ਬਣਾਇਆ ਸੀ ਉਹਦੀ ਵੀਡੀਓ ਪਾਈ ਆ, ਤੇ ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਜ਼ੁਕਾਮ ਨੂੰ ਫਰਕ ਪਿਆ, ਖਾਂਸੀ ਨੂੰ। ਤੇ ਮੈਂ ਛੇਤੀ ਕੀਤੇ ਤਾਂ ਦਵਾਈ ਨਹੀਂ ਲੈਂਦੀ ਹੁੰਦੀ, ਕਿ ਇਦਾਂ ਹੀ ਆਪਾਂ ਆਪਣੇ ਦੇਸੀ ਫਾਰਮੂਲਿਆਂ ਦੇ ਨਾਲ ਹੀ ਠੀਕ ਕਰੀਏ, ਕਿਉਂਕਿ ਦਵਾਈ ਲੈਣ ਦੇ ਨਾਲ ਫਿਰ ਉਹ ਅੰਦਰੇ ਅੰਦਰ ਹੀ ਰਹਿ ਜਾਂਦਾ। ਆਪਾਂ ਤੇਲ ਪਾ ਲੈਂਦੇ ਹਾਂ। ਤੇ ਤੁਸੀਂ ਵੀ ਜ਼ਰੂਰ, ਜਿਹੜੇ ਭੈਣ ਭਰਾਵਾਂ ਨੇ ਵੀਡੀਓ ਵੇਖੀ ਆ ਤੇ ਜਿਨ੍ਹਾਂ ਨੇ ਨਹੀਂ ਵੇਖੀ, ਜ਼ਰੂਰ ਵੇਖਿਓ, ਬਣਾਇਓ, ਮਸਾਲਾ ਬਹੁਤ ਹੀ ਵਧੀਆ। ਅਸੀਂ ਤਾਂ ਦੋ ਟਾਈਮ ਚਾਹ ਬਣਾਉਂਦੇ ਹਾਂ, ਇੱਕ ਸੁਬਾਹ ਤੇ ਇੱਕ ਬਣਾਉਂਦੇ ਆ ਸ਼ਾਮਾਂ ਨੂੰ 3:30, 4 ਵਜੇ, ਬਸ ਦੋ ਟਾਈਮ ਚਾਹ ਪੀਂਦੇ ਹਾਂ, ਉਹਦੇ ਵਿੱਚ ਜ਼ਰੂਰ ਪਾਈਦਾ। ਪਾ ਲੈਂਦੇ ਆਪਾਂ ਇਹਦੇ 'ਚ ਜੀਰਾ, ਮਕਰੋਨੀ ਤਾਂ ਕਰਾਰੀ ਜਿਹੀ ਸਵਾਦ ਲੱਗਦੀ ਆ, ਕਰਾਰੀ ਜਿਹੀ ਬਣਾਵਾਂਗੇ ਆਪਾਂ। ਇਹ 'ਚ ਪਾ ਦਿੰਦੇ ਹੁਣ। ਇਹ ਕਾਫੀ ਚਿਰ ਦੀਆਂ ਕੱਟ ਕੇ ਧੋ ਕੇ ਰੱਖਿਆ ਪਿਆ ਸੀ ਸਾਰਾ ਕੁਛ। ਨਾਲ ਪਾ ਦਿੰਦੇ ਆਪਾਂ ਵੜੀਆਂ, ਕਿਉਂਕਿ ਇਹ ਥੋੜ੍ਹਾ ਜਿਹਾ ਟਾਈਮ ਲੈਂਦੀਆਂ। ਜਿਹੜੀ ਬਰੋਕਲੀ ਉਹ ਵੀ ਥੋੜ੍ਹਾ ਜਿਹਾ ਟਾਈਮ ਲੈਂਦੀ ਆ। ਤੇ ਇਹ ਚੀਜ਼ਾਂ ਆਪਾਂ ਪਾ ਤੀਆਂ ਪਹਿਲਾਂ। ਬਣਾ ਕੇ ਜ਼ਰੂਰ ਖਾਇਓ, ਬੜੀ ਟੇਸਟੀ ਬਣਦੀ ਆ। ਪਾ ਦਾਂਗੇ ਬੰਦ ਗੋਭੀ। ਦੂਜੀ ਗੋਭੀ ਕਾਫੀ ਨਰਮ ਹੋ ਗਈ। ਗ੍ਰੀਨ ਸਬਜ਼ੀਆਂ ਵੱਧ ਤੋਂ ਵੱਧ ਖਾਣੀਆਂ ਚਾਹੀਦੀਆਂ, ਸਿਹਤ ਵਾਸਤੇ ਬਹੁਤ ਜ਼ਿਆਦਾ ਚੰਗੀਆਂ ਨੇ। ਥੋੜ੍ਹੇ ਜਿਹੇ ਮੋਟੇ ਆ ਫੁੱਲ, ਵਿੱਚ ਪਤਲੇ ਕਰ ਲੈਂਦੇ। ਜਸਪ੍ਰੀਤ ਹੱਸੀ ਜਾਂਦੀ ਆ, ਕਹਿੰਦੀ ਅੱਜ ਤੁਹਾਡਾ ਗੇਅਰ ਅੜੀ ਜਾਂਦਾ ਗੱਲ ਕਰਦਿਆਂ ਦਾ। ਪਤਾ ਜਦੋਂ ਜ਼ੁਕਾਮ ਜ਼ਕੂਮ ਜਿਹਾ ਲੱਗਾ ਹੋਵੇ, ਬੁਖਾਰ ਨਾਲੋਂ ਵੀ ਭੈੜਾ ਕਰਦਾ ਇਹ। ਬਸ ਦੇਸੀ ਨੁਕਤੇ ਜਿਹੜੇ ਆ ਸਾਰਿਆਂ ਨਾਲੋਂ ਵਧੀਆ, ਦਵਾਈਆਂ ਦੇ ਨਾਲ ਤਾਂ ਇਹ ਅੰਦਰ ਹੀ ਜਾਮ ਹੋ ਜਾਂਦਾ। ਜਿੰਨੀ ਵੀ ਛਾਤੀ ਸਾਫ਼ ਹੋਵੇ ਵਧੀਆ। ਇਹਦੇ ਉੱਤੇ ਆਪਾਂ ਠੰਡਾ ਪਾਣੀ ਛੱਡਾਂਗੇ ਮਕਰੋਨੀ ਦੇ ਉੱਤੇ, ਫਿਰ ਇਹ ਬਿਲਕੁਲ ਵੀ ਜੁੜਦੀ ਨਹੀਂ। ਦੇਖੋ, ਕੱਲੀ ਕੱਲੀ ਆ, ਬਿਲਕੁਲ ਵੀ ਨਹੀਂ ਜੁੜਦੀ। ਇਹਨੂੰ ਜਦੋਂ ਵੀ ਤੁਸੀਂ ਨਿਚੋੜਨਾ, ਉੱਤੇ ਠੰਡਾ ਪਾਣੀ ਜ਼ਰੂਰ ਛੱਡਣਾ, ਬਿਲਕੁਲ ਵੀ ਨਹੀਂ ਇਹ ਜੁੜਦੀ, ਕੱਲੀ ਕੱਲੀ ਆ। ਹਾਂਜੀ, ਪਾ ਦਿੰਦੇ ਆਪਾਂ ਲੂਣ ਮਿਰਚ, ਥੋੜ੍ਹਾ ਜਿਹਾ ਕਰਾਰਾ ਹੀ ਰੱਖਾਂਗੇ ਕਿਉਂਕਿ ਇਹ ਲਿੱਸੀ ਜਿਹੀ ਨਹੀਂ ਸਵਾਦ ਲੱਗਦੀ ਮਕਰੋਨੀ। ਪਾਵਾਂਗੇ ਹਲਦੀ। ਜਸਪ੍ਰੀਤ ਉੱਧਰ ਬੋਲੀਆਂ ਸਿੱਖ ਰਹੀ ਆ ਕਿਉਂਕਿ ਵਿਆਹ ਆ ਗਿਆ ਆਪਣੇ ਇੰਡੀਆ ਘਰੇ। ਜਸਪ੍ਰੀਤ ਲੱਗੀ ਆਉਂਦੀ ਬੋਲੀਆਂ ਸਿੱਖਣ, ਉੱਥੇ ਜਾ ਕੇ ਭਾਵੇਂ ਸਾਰੀਆਂ ਭੁੱਲ ਜੇ। ਤੇ ਪਾਵਾਂਗੇ ਆਪਾਂ ਕਾਲੀ ਮਿਰਚ। ਜਦੋਂ ਆਪਾਂ ਨੂਣ ਪਾਉਂਦੇ ਆ ਨਾ, ਤੇ ਇਹ ਜਿਹੜੀ ਬੰਦ ਗੋਭੀ ਆ ਪਾਣੀ ਛੱਡਦੀ ਆ ਹਨਾ, ਫਿਰ ਆਪਾਂ ਫੁੱਲ ਗੈਸ ਕਰਕੇ ਪਾਣੀ ਸੁਕਾ ਲਾਂਗੇ ਇਹਦਾ ਸਾਰਾ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕੀ ਮੇਥੀ, ਸੁੱਕੀ ਮੇਥੀ ਪਾਵਾਂਗੇ। ਇੰਡੀਆ ਗਏ ਹੁਣ ਇਹ ਜਿਹੀਆਂ ਚੀਜ਼ਾਂ ਵੀ ਸਾਰੀਆਂ ਸੁਕਾ ਕੇ ਲੈ ਕੇ ਆਉਣੀਆਂ, ਕਿਉਂਕਿ ਇੱਥੇ ਤਾਂ ਡਾਲਰਾਂ ਦੇ ਵਿੱਚ ਬਹੁਤ ਮਹਿੰਗੀਆਂ, ਫਿਰ ਨਾਲੇ ਉਹ ਵੀ ਕੋਈ ਫਰੈਸ਼ ਨਹੀਂ, ਪਤਾ ਨਹੀਂ ਕਦੋਂ ਕਦੋਂ ਦੀਆਂ ਹੁੰਦੀਆਂ। ਆਪਾਂ ਇਹਨੂੰ ਸਾਰੇ ਨੂੰ ਰਲਾ ਲਈਏ। ਲੂਣ ਮਿਰਚ ਰਲਾ ਲਿਆ ਸਾਰਾ, ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ। ਤੇ ਇਹਨਾਂ ਸਬਜ਼ੀਆਂ ਦਾ ਇਹਦੇ ਵਿੱਚ ਆਪਾਂ ਹੋਰ ਵੀ ਚੀਜ਼ਾਂ ਐਡ ਕਰ ਸਕਦੇ ਹਾਂ, ਜਿਵੇਂ ਹੋ ਗਿਆ ਪਨੀਰ ਹੋ ਗਿਆ, ਵੈਜੀਟੇਰੀਅਨ ਸਬਜ਼ੀਆਂ ਹੋਰ ਹੋ ਗਈਆਂ, ਆਪਾਂ ਹੋਰ ਵੀ ਪਾ ਸਕਦੇ ਹਾਂ। ਪਰ ਮੇਰੇ ਕੋਲੇ ਜੋ ਸੀਗਾ ਆਪਾਂ ਉਹ ਪਾ ਤਾ। ਲਾਸਟ 'ਤੇ ਪਾਵਾਂਗੇ ਆਪਾਂ ਕਰੀਮ। ਕਰੀਮ ਪਾ ਕੇ ਫਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਕਰਾਂਗੇ।
ਫਰੈਸ਼ ਮਸ਼ਰੂਮ ਵੀ ਪਾ ਸਕਦੇ ਹਾਂ ਆਪਾਂ। ਕਰੀਮ ਪਾਤੀ, ਆਹ ਵਾਲੀ ਕਰੀਮ ਪਾਈ ਆਪਾਂ ਮਸ਼ਰੂਮ ਵਾਲੀ। ਦੇਖੋ ਵੀ ਵਿਰਾਜ ਸਿੰਘ, ਕੋਈ ਵੀ ਆਪਾਂ ਚੀਜ਼ ਚੱਕਦੇ ਆ ਹਨਾ, ਕੁਛ ਵੀ ਕਰਦੇ ਆ, ਉਸੇ ਵੇਲੇ ਨਿਗਾਹ ਘੁਮਾਉਂਦਾ, ਸਾਰੇ ਵੇਂਹਦਾ। ਸਾਰੇ ਨੂੰ ਰਲਾ ਲੈਂਦੇ ਆ। ਵੇਖ ਕੇ ਮੂੰਹ 'ਚ ਪਾਣੀ ਆ ਰਿਹਾ ਵੀ ਫਟਾਫਟ ਖਾ ਲਈਏ ਗਰਮ ਗਰਮ, ਪਰ ਹਜੇ ਟਾਈਮ ਨਹੀਂ ਹੋਇਆ ਖਾਣੇ ਦਾ। ਵਿਰਾਜ ਅੱਗੇ ਨਾਲੋਂ ਬੜਾ ਸ਼ਰਾਰਤੀ ਹੋ ਗਿਆ। ਤੇ 2024 ਰਹਿ ਗਿਆ ਸਾਰਾ 15-16 ਦਿਨ, ਅੱਜ ਹੋ ਗਈ 11 ਤਰੀਕ। ਚਲੋ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ, ਪਰਮਾਤਮਾ ਸਾਰਿਆਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਣ। ਸਾਰਾ ਸਮਾਨ ਆਪਾਂ ਪਾ ਕੇ ਰਲਾ ਲਿਆ, ਮਿਕਸ ਕਰ ਲਈ ਸਾਰੀ। ਬਹੁਤ ਸੋਹਣਾ ਕਲਰ ਆਇਆ, ਬਹੁਤ ਸੋਹਣੀ ਬਣੀ ਆ ਖਿੰਡਵੀਂ ਖਿੰਡਵੀਂ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਇਹਦੇ ਉੱਤੇ ਦੇ ਦਾਂਗੇ ਜਾਲੀ ਦੀ ਛਾਣਨੀ, ਕਿਉਂਕਿ ਇਹਦੀ ਭਾਫ ਆ ਜਿਹੜੀ ਬਾਹਰ ਨਿਕਲਦੀ ਰਵੇ, ਅੰਦਰ ਨਾ ਰਵੇ, ਕਿਉਂਕਿ ਅੰਦਰ ਭਾਫ ਰਹੀ ਤੇ ਫਿਰ ਇਹਦੇ ਵਿੱਚ ਪਾਣੀ ਬਣ ਜੂਗਾ। ਆਪਾਂ ਇਹਨੂੰ ਹੁਣ ਕਵਰ ਕਰਤਾ। ਵਿਰਾਜ ਦੇ ਹੋਣ ਲੱਗ ਗਈ ਉੱਧਰ ਮਾਲਿਸ਼, ਨਵਾਉਣਾ ਉਹਨੂੰ, ਤੇ ਆਵਾਜ਼ ਆ ਰਹੀ ਵਿੱਚ ਉਹਦੀ, ਮੰਮੀ ਉਹਦੀ ਲੱਗੀ ਹੋਈ ਆ। ਚਲੋ ਠੀਕ ਆ ਜੀ, ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਜਿਉਂਦੇ ਵਸਦੇ ਰਹੋ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਗੁਰੂ ਸਾਹਿਬ 2025 ਸਾਰਿਆਂ ਦੇ ਘਰਾਂ ਵਿੱਚ ਤੰਦਰੁਸਤੀਆਂ, ਪਰਮਾਤਮਾ ਪਰਿਵਾਰਾਂ ਵਿੱਚ ਖੁਸ਼ੀਆਂ ਬਖਸ਼ਣ। ਸਾਰਿਆਂ ਨੂੰ ਐਡਵਾਂਸ ਤੋਂ ਬਹੁਤ ਬਹੁਤ ਵਧਾਈਆਂ, ਗੁਰੂ ਸਾਹਿਬ ਕਿਰਪਾ ਕਰਨ। ਤੇ ਹੁਣ ਚੱਲ ਰਹੇ ਸ਼ਹੀਦੀ ਦਿਹਾੜੇ, ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ। ਤੇ ਨਵੇਂ ਸਾਲ ਦੀ ਵੀ ਆਪਾਂ ਕਾਮਨਾ ਕਰਦੇ ਹਾਂ, ਗੁਰੂ ਸਾਹਿਬ ਸਾਰਿਆਂ ਦੇ ਘਰਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰੱਖਣ। ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।